ਥਾਇਰਾਇਡ ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਬਾਰੇ ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਅੱਧਾ ਚਮਚ ਤੁਸੀਂ ਸਵੇਰੇ ਅਤੇ ਅੱਧਾ ਚਮਚ ਸ਼ਾਮ ਨੂੰ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ। ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ। ਇਸ ਨੂੰ ਦੱਸੀ ਗਈ ਮਾਤਰਾ 'ਚ ਹੀ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿਸ ਕੇ ਪਾਊਡਰ ਬਣਾ ਲਓ ਤੇ ਇਸ ਦਾ ਵੀ ਅੱਧਾ ਚਮਚ ਸਵੇਰੇ ਅਤੇ ਅੱਧਾ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ ਰੈਮੇਡੀਜ਼ ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਥਾਇਰਾਇਡ ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਬਾਰੇ ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਅੱਧਾ ਚਮਚ ਤੁਸੀਂ ਸਵੇਰੇ ਅਤੇ ਅੱਧਾ ਚਮਚ ਸ਼ਾਮ ਨੂੰ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ। ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ। ਇਸ ਨੂੰ ਦੱਸੀ ਗਈ ਮਾਤਰਾ 'ਚ ਹੀ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿਸ ਕੇ ਪਾਊਡਰ ਬਣਾ ਲਓ ਤੇ ਇਸ ਦਾ ਵੀ ਅੱਧਾ ਚਮਚ ਸਵੇਰੇ ਅਤੇ ਅੱਧਾ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ ਰੈਮੇਡੀਜ਼ ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਥਾਇਰਾਇਡ ਤੋਂ ਛੁਟਕਾਰੇ ਲਈ ਅਪਣਾਓ ਇਹ ਦੋ ਨੁਸਖੇ। ਥਾਇਰਾਇਡ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੋ home remedies ਬਾਰੇ ਦੱਸਣ ਜਾ ਰਹੇ ਹਾਂ। ਪਹਿਲੀ ਰੈਮੇਡੀ ਪਹਿਲੀ ਰੈਮੇਡੀ ਲਈ ਤੁਸੀਂ ਸਭ ਤੋਂ ਪਹਿਲਾਂ ਬਰਾਬਰ ਬਰਾਬਰ ਮਾਤਰਾ 'ਚ ਜ਼ੀਰਾ, ਮੇਥੀ ਦਾਣਾ ਤੇ ਦਾਲਚੀਨੀ ਲੈਣੀ ਹੈ। ਫਿਰ ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਇੱਕ ਫਾਈਨ ਪਾਊਡਰ ਬਣਾ ਲੈਣਾ ਹੈ। ਹੁਣ ਇਸ 'ਚੋਂ ਅੱਧਾ ਚਮਚ ਤੁਸੀਂ ਸਵੇਰੇ ਅਤੇ ਅੱਧਾ ਚਮਚ ਸ਼ਾਮ ਨੂੰ ਭੋਜਨ ਖਾਣ ਦੇ ਤੁਰੰਤ ਬਾਅਦ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਹੈ।
ਦੂਜੀ ਰੈਮੇਡੀ ਦੂਜੀ ਰੈਮੇਡੀ ਲਈ ਤੁਸੀਂ ਲੈਣਾ ਹੈ ਸੌ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਤ੍ਰਿਕਟੂ, ਦਸ ਗ੍ਰਾਮ ਤ੍ਰਿਫਲਾ। ਇਸ ਨੂੰ ਦੱਸੀ ਗਈ ਮਾਤਰਾ 'ਚ ਹੀ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿਸ ਕੇ ਪਾਊਡਰ ਬਣਾ ਲਓ ਤੇ ਇਸ ਦਾ ਵੀ ਅੱਧਾ ਚਮਚ ਸਵੇਰੇ ਅਤੇ ਅੱਧਾ ਚਮਚ ਸ਼ਾਮ ਨੂੰ ਗਰਮ ਪਾਣੀ ਦੇ ਨਾਲ ਭੋਜਨ ਖਾਣ ਦੇ ਤੁਰੰਤ ਬਾਅਦ ਸੇਵਨ ਕਰਨਾ ਹੈ। ਇਹਨਾਂ ਰੈਮੇਡੀਜ਼ ਦੀ ਵਰਤੋਂ ਤੁਸੀਂ ਇੱਕ ਮਹੀਨੇ ਲਈ ਕਰੋ ਅਤੇ ਇਸ ਦਾ ਰਿਜ਼ਲਟ ਤੁਸੀਂ ਖੁਦ ਦੇਖੋਗੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.